ਜਲੰਧਰ ਵਿਖੇ ਡੀਜੀਪੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਹਰਕਵਲਪ੍ਰੀਤ ਸਿੰਘ ਖੱਕ ਦੀ ਅਗਵਾਈ ਹੇਠ ਥਾਣਾ ਸਦਰ ਨਕੋਦਰ ਅਧੀਨ ਪੈਂਦੀ ਪੁਲਿਸ ਚੌਂਕੀ ਵਿਖੇ ਪੁਲਿਸ ਆਊਟਰੀਚ ਪ੍ਰੋਗਰਾਮ ਕਰਵਾਇਆ ਗਿਆ। ਇਸ ਪ੍ਰੋਗਰਾਮ 'ਚ ਇਲਾਕੇ ਦੀਆਂ ਪੰਚਾਇਤਾਂ ਤੇ ਆਮ ਲੋਕਾਂ ਨੇ ਹਿੱਸਾ ਲਿਆ। ਇਸ ਮੌਕੇ ਡੀਐਸਪੀ ਵਿਜੇ ਕੰਵਰਪਾਲ ਨੇ ਕਿਹਾ ਕਿ ਨਸ਼ਿਆਂ ਦੇ ਸੌਦਾਗਰਾਂ ਨੂੰ ਕਿਸੇ ਵੀ ਹਾਲਤ 'ਚ ਬਖਸ਼ਿਆ ਨਹੀਂ ਜਾਵੇਗਾ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਨੂੰ ਵੀ ਸੀਲ ਕੀਤਾ ਜਾਵੇਗਾ। ਜਲੰਧਰ ਤੋਂ ਮਨਜੀਤ ਮਾਨ ਦੇ ਨਾਲ ਗੋਬਿੰਦ ਰਾਏ ਦੀ ਰਿਪੋਰਟ।
ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਅਤੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਜੀ ਖੱਕ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਸੰਪਰਕ ਪ੍ਰੋਗਰਾਮ ਚੱਲ ਰਿਹਾ। ਉਹਦੇ ਤਹਿਤ ਅੱਜ ਅਸੀਂ ਪਿੰਡ ਉੱਗੀ ਥਾਣਾ ਸਦਰ ਇਕੱਠੇ ਹੋਏ ਹਾਂ ਤੇ ਪਿੰਡ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਪਤਵੰਤੇ ਪੁਰਸ਼ ਇਹਦੇ ਵਿੱਚ ਹਾਜ਼ਰ ਆਏ ਆ। ਜੋ ਅਸੀਂ ਸੰਪਰਕ ਪ੍ਰੋਗਰਾਮ ਹੈ ਸਾਡਾ ਇਹਦੇ ਵਿੱਚ ਹੈ, ਅਸੀਂ ਲੋਕਾਂ ਦੇ ਨਾਲ ਸਿੱਧਾ ਸੰਪਰਕ ਕਰ ਰਹੇ ਹਾਂ। ਅਸੀਂ ਲੋਕਾਂ ਨੂੰ ਨਸ਼ਿਆਂ ਤੋਂ ਅਵੇਅਰ ਕਰ ਰਹੇ ਹਾਂ। ਜੇ ਕਿਸੇ ਪਿੰਡ ਦੇ ਵਿੱਚ ਕੋਈ ਬੰਦਾ ਇੱਦਾਂ ਦਾ ਕੋਈ ਬਿਮਾਰ ਨਾਲ ਪੀੜਤ ਹੈ ਨਸ਼ੇ ਦੀ ਬਿਮਾਰੀ ਦੇ ਨਾਲ, ਅਸੀਂ ਉਹਨਾਂ ਦੇ ਨਾਲ ਕਿੱਦਾਂ ਉਹਨਾਂ ਨੂੰ ਕਿਉਰ ਕਰਨਾ, ਕਿੱਦਾਂ ਉਹਨਾਂ ਦੇ ਨਾਲ ਇਲਾਜ ਕਰਾਉਣਾ। ਜੇ ਕੋਈ ਬੰਦਾ ਕੋਈ ਨਸ਼ਾ ਵਗੈਰਾ ਵੇਚਦਾ ਆ, ਉਹਨਾਂ ਬਾਰੇ ਅਸੀਂ ਇਨਫੋਰਮੇਸ਼ਨ ਇਕੱਠੀ ਕਰ ਰਹੇ ਹਾਂ ਅਤੇ ਅਸੀਂ ਉਹਨਾਂ ਨੂੰ ਕਿਸ ਤਰੀਕੇ ਆਪਣੇ ਤਰੀਕੇ ਦੇ ਨਾਲ ਡੀਲ ਕਰਾਂਗੇ। ਅਸੀਂ ਅੱਜ ਲੋਕਾਂ ਦੇ ਨਾਲ ਸੰਪਰਕ ਕਰਨ ਆਏ ਹਾਂ। ਇਸੇ ਸੰਬੰਧ ਵਿੱਚ ਅਸੀਂ ਪਹਿਲਾਂ ਵੀ ਕਾਫੀ ਪ੍ਰੋਗਰਾਮ ਕੀਤੇ ਆ ਅਤੇ ਅੱਜ ਵੀ ਅਸੀਂ ਪਿੰਡ ਉੱਗੀ ਵਿੱਚ ਇਕੱਠੇ ਹੋਏ ਹਾਂ। ਇਹਦੇ ਵਿੱਚ ਲੋਕਾਂ ਨੂੰ ਅਵੇਅਰ ਕੀਤਾ ਗਿਆ, ਸਾਈਬਰ ਕ੍ਰਾਈਮ ਤੋਂ ਅਵੇਅਰ ਕੀਤਾ ਗਿਆ ਕਿ ਸਾਈਬਰ ਵਿੱਚ ਜੇ ਕੋਈ ਬੰਦਾ ਕਿਸੇ ਨਾਲ ਵੀ ਸਾਈਬਰ ਕ੍ਰਾਈਮ ਹੁੰਦਾ ਆ ਤਾਂ ਉਹਦੇ ਲਈ ਅਸੀਂ 1930 ਨੰਬਰ 'ਤੇ ਡਾਇਲ ਕਰੋ, ਤੁਹਾਨੂੰ ਅਸੀਂ ਜੋ ਵੀ ਤੁਹਾਡਾ ਠੱਗੀ ਵੱਜੀ ਆ ਉਹਦੇ ਸੰਬੰਧੀ ਅਸੀਂ ਲੋਕਾਂ ਕਾਰਵਾਈ ਕਰਾਂਗੇ। ਅਸੀਂ ਇਹਦੇ ਵਿੱਚ ਪਹਿਲਾਂ ਵੀ ਅਸੀਂ ਲੋਕ ਨਸ਼ਿਆਂ ਦੇ ਨਾਲ ਜਿਹੜੇ ਬੰਦਿਆਂ ਨੇ ਪ੍ਰਾਪਰਟੀ ਵਗੈਰਾ ਬਣਾਈ ਆ, ਅਸੀਂ ਫਰੀਜ਼ ਕਰਵਾ ਰਹੇ ਹਾਂ ਅਤੇ ਹੋਰ ਵੀ ਜਿਹੜੇ ਇਹਦੇ ਵਿੱਚ ਕੋਈ ਵੀ ਬੰਦਾ ਜਿਹੜਾ ਨਸ਼ੇ ਨਾਲ ਸਮਗਲਿੰਗ ਕਰਨੋਂ ਨਹੀਂ ਹਟਦਾ, ਉਹਦੇ ਖਿਲਾਫ ਅਸੀਂ ਐਕਸ਼ਨ ਕਰ ਰਹੇ ਹਾਂ।